ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ। ਅੱਜ ਹੈਗਾ ਜੀ ਦਿਨ ਵੀਰਵਾਰ, 28 ਮਾਰਚ, ਤੇ ਇੱਧਰ ਜੀ ਆਪਾਂ ਸ਼ਾਮ ਦੇ ਖਾਣੇ ਦੀ ਤਿਆਰੀ ਕਰਦੇ ਪਏ ਹਾਂ। ਤੇ ਗਾਜਰਾਂ ਕੱਟ ਕੇ ਰੱਖੀਆਂ ਨੇ, ਮਟਰ ਛਿੱਲ ਕੇ ਰੱਖੇ, ਆਲੂ ਕੱਟੇ ਹੋਏ ਨੇ। ਤੇ ਇੱਧਰ ਆਪਾਂ ਜੀ ਗਾਜਰ, ਮਟਰ ਤੇ ਆਲੂ ਦੀ ਸਬਜ਼ੀ ਬਣਾਵਾਂਗੇ। ਤੇ ਉਹਦੇ ਲਈ ਆਪਾਂ ਟਮਾਟਰ ਕੱਦੂਕਸ਼ ਕਰ ਲਿਆ, ਅਦਰਕ, ਲਸਣ ਤੇ ਹਰੀਆਂ ਮਿਰਚਾਂ ਕੱਟ ਲਈਆਂ ਨੇ ਤੇ ਪਿਆਜ਼ ਵੀ ਸੀਗਾ ਇੱਕ। ਤੇ ਸਾਰਾ ਜੀ ਆਪਾਂ ਮਸਾਲਾ ਚੰਗੀ ਤਰ੍ਹਾਂ ਭੁੰਨ ਲਿਆ, ਲੂਣ ਮਿਰਚ ਵੀ ਪਾ ਤੇ ਹੈ। ਆਹ ਥੋੜ੍ਹੀ ਜਿਹੀ ਹਰੀਆਂ ਮਿਰਚਾਂ ਸੀਗੀਆਂ, ਰਹਿੰਦੀਆਂ ਸੀਗੀਆਂ, ਵਿੱਚ ਨਹੀਂ ਪਾਈਆਂ ਸੀ, ਹੁਣ ਪਾ ਤੀਆਂ ਮੈਂ ਵਿੱਚ। ਪਾਣੀ ਪਾ ਕੇ ਇਹਨੂੰ ਥੋੜ੍ਹਾ ਜਿਹਾ ਹੋਰ ਚੰਗੀ ਤਰ੍ਹਾਂ ਪਕਾ ਲਾਂਗੇ। ਤੇ ਇੱਧਰ ਨਾਲ ਹੀ ਨਾ ਭਾਂਡੇ ਹੋਏ ਪਏ ਨੇ ਕਾਫੀ ਸਾਰੇ ਸ਼ਾਮ ਦੇ, ਭਾਂਡੇ ਵੀ ਨਾਲ ਹੀ ਮਾਂਜ ਲਾਂਗੀ। ਆਹ ਦੇਖੋ ਜੀ, ਹਨੇਰਾ ਪੈ ਗਿਆ, 8 ਵਜੇ ਦਾ ਟਾਈਮ ਹੈ। ਲਓ ਜੀ, ਸਬਜ਼ੀ ਆਪਣੀ ਬਣਦੀ ਪਈ ਹੈ, ਪਾਣੀ ਵਗੈਰਾ ਪਾ ਤਾ ਸਬਜ਼ੀ ਦੇ ਵਿੱਚ ਤੇ ਇਹਨੂੰ ਹਾਲੇ ਢੱਕ ਕੇ ਪਕਾਵਾਂਗੇ ਆਪਾਂ, ਵਿੱਚ ਵਿੱਚ ਚੈੱਕ ਕਰ ਲਾਂਗੇ। ਤੇ ਨਾਲ ਹੀ ਇੱਧਰ 'ਚ ਭਾਂਡੇ ਵਗੈਰਾ ਵੀ ਮਾਂਜ ਲਏ ਸੀ ਮੈਂ, ਕਿਚਨ ਦੀ ਵੀ ਥੋੜ੍ਹੀ ਸਫਾਈ ਕਰਤੀ ਹੈ। ਇੱਧਰ ਫੁਲਕੇ ਲਾਣੇ ਸ਼ੁਰੂ ਕਰਤੇ ਹੈ। ਸਬਜ਼ੀ ਇੱਧਰ ਥੋੜ੍ਹੀ ਜਿਹੀ ਕਸਰ ਹੈਗੀ ਹੈ ਬਸ ਸਬਜ਼ੀ ਦੇ ਵਿੱਚ। ਨਾਲ ਨਾਲ ਜਦੋਂ ਫੁਲਕੇ ਬਣਨਗੇ, ਸਬਜ਼ੀ ਵੀ ਬਣ ਜੂਗੀ ਉਨੀ ਦੇਰ ਨੂੰ। ਲਓ ਜੀ, ਸਬਜ਼ੀ ਤਾਂ ਬਣ ਗਈ ਸੀਗੀ ਤੇ ਹੁਣ ਆਪਾਂ ਰੋਟੀ ਖਾਣ ਲੱਗੇ ਹਾਂ। ਸਬਜ਼ੀ ਨੂੰ ਆਪਾਂ ਗਰਮ ਕਰ ਲਾਂਗੇ ਤੇ ਨਾਲ ਪਾ ਤਾ ਜੀ ਹਰਾ ਹਰਾ ਧਨੀਆ। ਤੇ ਦਾਲ ਪਈ ਸੀਗੀ ਕੱਲ੍ਹ ਦੀ, ਨਾਲ ਦਾਲ ਵੀ ਗਰਮ ਕਰਕੇ ਲੈ ਲਾਂਗੇ ਥੋੜ੍ਹੀ ਥੋੜ੍ਹੀ। ਮੂੰਗੀ ਦੀ ਦਾਲ ਸੀ, ਹਰੀ ਮੂੰਗੀ। ਲਓ ਜੀ, ਆਪਾਂ ਪਲੇਟ ਤਿਆਰ ਕਰ ਲਈ ਹੈ ਤੇ ਹੁਣ ਆਪਾਂ ਸਾਰੇ ਰੋਟੀ ਖਾਵਾਂਗੇ।